ਜ਼ਬਰਦਸਤ ਸੜਕ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜ਼ਬਰਦਸਤ ਸੜਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇੱਕ ਮਹਿੰਦਰਾ ਪਿਕਅਪ ਅਤੇ ਮੋਟਰਸਾਈਕਲ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ ਅਤੇ ਮੌਕੇ ਤੇ ਹੀ ਮੋਟਰਸਾਈਕਲ ਸਵਾਰ ਦੋ ਵਿਅਕਤੀ ਇਸ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਜਿਸ ਦੇ ਵਿੱਚ ਪਿਤਾ ਦੀ ਮੌਤ ਹੋ ਜਾਂਦੀ ਹੈ ਜਦਕਿ ਪੁੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਜੀ ਹਾਂ, ਜਾਣਕਾਰੀ ਮੁਤਾਬਕ ਪਿਓ ਪੁੱਤ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਕਿਤੇ ਜਾ ਰਹੇ ਸੀ ਅਤੇ ਰਸਤੇ ਦੇ ਵਿੱਚ ਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਪਿਕਅਪ, ਮਹਿੰਦਰਾ ਪਿਕਅਪ ਦੇ ਨਾਲ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ ਅਤੇ ਮੌਕੇ ਤੇ ਹੀ ਇੱਕ ਵਿਅਕਤੀ ਦੀ, ਜੋ ਕਿ ਮੋਟਰਸਾਈਕਲ ਤੇ ਸਵਾਰ ਹੁੰਦਾ, ਉਸ ਦੀ ਮੌਤ ਹੋ ਜਾਂਦੀ ਹੈ, ਜਦਕਿ ਦੂਸਰਾ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਸੀ, ਜਿਸ ਨੂੰ ਹਾਲਾਂਕਿ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ, ਪਰ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਲੁਧਿਆਣਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸਮਰਾਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦੱਸ ਦਈਏ ਕਿ ਸਮਰਾਲਾ ਦੇ ਨੇੜੇ ਪਿੰਡ ਬਾਲਿਓ ਦੇ ਕੋਲ ਇੱਕ ਮੋਟਰਸਾਈਕਲ ਅਤੇ ਮਹਿੰਦਰਾ ਪਿਕਅਪ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਹੈ ਅਤੇ ਮੌਕੇ ਤੇ ਹੀ ਮੋਟਰਸਾਈਕਲ ਤੇ ਸਵਾਰ ਪਿਓ ਅਤੇ ਪੁੱਤ ਇਸ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਮੌਕੇ ਤੇ ਪਿਤਾ ਦੀ ਮੌਤ ਹੋ ਜਾਂਦੀ ਹੈ ਜਦਕਿ ਪੁੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਜ਼ਖਮੀ ਨੌਜਵਾਨ ਨੂੰ ਜੋ ਹੈ ਸਮਰਾਲਾ ਦੇ ਹਸਪਤਾਲ ਦੇ ਵਿੱਚ ਹਾਲਾਂਕਿ ਲਿਜਾਂਦਾ ਗਿਆ, ਪਰ ਉੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਲੁਧਿਆਣਾ ਦੇ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਉਧਰ ਪੀੜਿਤ ਪਰਿਵਾਰ ਦੇ ਵੱਲੋਂ ਮ੍ਰਿਤਕ ਬਲਜੀਤ ਸਿੰਘ ਦੀ ਮੌਤ ਦਾ ਕਾਰਨ ਦੇਰੀ ਨਾਲ ਐਂਬੂਲੈਂਸ ਦਾ ਹਸਪਤਾਲ ਦੇ ਵਿੱਚ ਆਉਣਾ ਦੱਸਿਆ ਜਾ ਰਿਹਾ ਹੈ। ਮਾਮਲੇ ਦੇ ਵਿੱਚ ਪੀੜਿਤ ਪਰਿਵਾਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਉਹ ਇਹ ਬਲੈਰੋ ਇੱਧਰੋਂ ਮੰਨ ਲਾ ਵੀ ਮੋਟਰਸਾਈਕਲ ਵਾਲੇ ਵਿਚਾਰੇ ਪਿਓ ਪੁੱਤ ਨੇ ਦੋਨੇ, ਉਹ ਜਾ ਰਹੇ ਸੀ। ਇਹ ਬਲੈਰੋ ਵਾਲੇ ਉੱਧਰੋਂ ਦੋਨੇ ਜਣੇ ਚੌੜ ਕਰਦੇ ਆ ਰਹੇ ਸੀ, ਘੁਮਾਉਣ ਕੱਟ ਮਾਰਦੇ ਸੀ, ਕੱਟ ਮਾਰਦੇ ਆ ਰਹੇ ਸੀ ਦੋਨੇ ਜਣੇ।
ਕਿੰਨੇ ਜਾਣੇ ਸੀਗੇ?
ਇਹ ਬਲੈਰੋ ਦੇ ਵਿੱਚ ਚਾਰ ਜਣੇ ਸੀਗੇ ਤੇ ਇਹ ਜਾਣੀ ਕਿ ਚੌੜ ਕਰਦੇ ਆਉਂਦੇ ਸੀ। ਇੱਥੇ ਆ ਕੇ ਇਹਨਾਂ ਨੇ ਪੂਰੇ ਕਾਰ ਖੜੀ ਸੀ, ਕਾਰ ਦੇ ਵਿੱਚ ਵੀ ਬੰਦਾ ਸੀ, ਉਹ ਕੁਦਰਤੀ ਵਾ ਵਿੱਚੇ ਬੈਠਾ ਸੀ। ਇਹਨਾਂ ਨੇ ਆ ਕੇ ਉੱਥੋਂ ਦੋਨੇ ਜਾਣਿਆਂ ਨੂੰ ਚੱਕ ਲਿਆ, ਬਲੈਰੋ ਸਿੱਧੀ ਲਿਆ ਕੇ।
ਪਰ ਉਹ ਤਾਂ ਕਹਿ ਰਿਹਾ ਗੱਡੀ ਦੇ ਟਾਇਰ ਫਟ ਗਏ।
ਟਾਇਰ ਵਿੱਚ ਵੱਜ ਕੇ ਫਟਿਆ। ਮੇਰੇ ਸਾਹਮਣੇ ਪੜਾਕਾ ਪਿਆ ਵਾ, ਉਹ ਮੋਟਰਸਾਈਕਲ ਦੇ ਵਿੱਚ ਜਦ ਟਾਇਰ ਵੱਜਿਆ ਨਾ, ਉਹ ਤਾਂ ਫਟਿਆ। ਉਹਦੇ ਬਾਅਦ ਬਲੈਰੋ ਉੱਥੇ ਗਈ, ਮੈਂ ਭੱਜ ਕੇ ਮੋਟਰਸਾਈਕਲ ਛੱਡ ਕੇ ਉਹਨਾਂ ਵੱਲ ਨੂੰ ਗਿਆ ਵਾ। ਉਹਦਾ ਜੇ ਟਾਇਰ ਮੰਨ ਲਾ ਨਾ ਫਟਿਆ ਹੁੰਦਾ, ਉਹ ਬੈਕ ਕਰਨ ਲੱਗਿਆ ਸੀ, ਭਜਾਉਣ ਦੀ ਕੋਸ਼ਿਸ਼ ਕਰ ਰਿਹਾ।
ਕਿੰਨੇ ਕੁ ਸੱਟਾਂ ਆਈਆਂ ਨੇ?
ਸੱਟਾਂ ਵੀਰੇ ਬਹੁਤ ਜ਼ਿਆਦੇ ਆ, ਮੈਨੂੰ ਲੱਗਦਾ ਵੀ ਚੱਲ ਆਪਾਂ ਕਹਿੰਦੇ ਆ ਵੀ ਬਚ ਜਾਵੇ, ਪਰ ਮੁਸ਼ਕਲ ਆ ਬਹੁਤ ਜ਼ਿਆਦਾ।
ਸਾਡੇ ਅੱਜ ਪਿੰਡ ਵਾਲਿਆਂ ਤੋਂ ਸਾਡੇ ਚਾਚਾ ਜੀ ਉਹ ਲੱਗਦੇ ਨੇ, ਉਹ ਆਪਣੇ ਬੇਟੇ ਦੇ ਨਾਲ ਸਮਰਾਲੇ ਆਉਂਦੇ ਸੀਗੇ, ਰਸਤੇ 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਅਸੀਂ ਲੈ ਕੇ ਆਏ ਸੀਗੇ।
ਆਪਣੇ ਕਿੰਨੀ ਕੀ ਉਮਰ ਸੀਗੀ ਦੋਨਾਂ ਦੀ?
ਔਰ ਲੜਕੇ ਦੀ ਹੋ ਗਈ 25 26 ਕੁ ਸਾਲ, 25 ਕੁ ਸਾਲ, ਤੇ ਫਾਦਰ ਸਾਹਿਬ ਦੀ 50 52 ਕੁ ਸਾਲ ਸੀਗੀ।
ਹਾਂਜੀ। ਜਿਹੜਾ ਲੜਕਾ ਸੀਗਾ ਵਿਆਹਿਆ ਹੋਇਆ ਸੀਗਾ ਜੀ?
ਨਹੀਂ, ਅਨਮੈਰਿਡ।
ਅਨਮੈਰਿਡ।
ਤੇ ਕੰਡੀਸ਼ਨ ਆ ਦੋਨਾਂ ਕੰਡੀਸ਼ਨ ਕੀ ਹੈ?
ਫਾਦਰ ਸਾਹਿਬ ਦੇ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਆ। ਉਹ ਵੀ ਇਹਨਾਂ ਦੇ ਸਟਾਫ ਦੀ ਵਜ੍ਹਾ ਕਰਕੇ, ਇਹਨਾਂ ਦੇ ਜਿਹੜੇ ਐਂਬੂਲੈਂਸਾਂ ਕਰਕੇ 1 ਘੰਟਾ ਵੇਟ ਕੀਤੀ ਅਸੀਂ, ਕੋਈ ਐਂਬੂਲੈਂਸ ਨਹੀਂ ਸਾਡੇ ਕੋਲ ਪਹੁੰਚੀ। ਪੂਰੇ 1.5 ਘੰਟੇ ਬਾਅਦ ਪਹੁੰਚੀ ਆ, ਉਹ ਵੀ ਮਾਛੀਵਾੜੇ ਤੋਂ ਆਈ ਹੈ।
ਕੋਈ ਮਾਛੋੜੀ
ਇਹਨਾਂ ਦੀਆਂ ਆਹ ਖੜੀਆਂ ਨੇ ਐਂਬੂਲੈਂਸਾਂ। ਉਹਨਾਂ ਦੇ ਸਾਨੂੰ ਕਹਿੰਦੇ ਕੋਈ ਸਾਡੇ ਕੋਲ ਇੱਥੇ ਐਂਬੂਲੈਂਸ ਨਹੀਂ ਹੈਗੀ, ਤੇ ਉਹ 1.5 ਘੰਟੇ ਬਾਅਦ ਆ ਕਿ ਜਦ ਤੱਕ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਲੜਕਾ ਵੀ ਸੀਰੀਅਸ ਆ, ਉਹਨੂੰ ਰੈਫਰ ਕਰਤਾ।
ਸਾਨੂੰ ਕਹਿੰਦੇ ਹੈ ਨਹੀਂ।
ਮਾਛੀਵਾੜੇ ਨੂੰ ਜਾ ਰਹੇ ਸੀ ਜੀ, ਟਾਇਰ ਫਟ ਗਿਆ ਗੱਡੀ ਦਾ। ਬਾਈਕ ਲੱਗਦਾ ਬਸ ਪਤਾ ਹੀ ਨਹੀਂ ਲੱਗਿਆ ਜੀ।
ਇਹ ਕਿੰਨੀਆਂ ਕੁ ਸੱਟਾਂ ਵਗੈਰਾ ਲੱਗੀਆਂ?
ਗੱਡੀ ਘੁੰਮ ਗਈ ਆ ਬਸ ਬਸ ਆਹ ਸੁਣੀ ਤੇ ਜੀ ਮੇਰੇ ਬੰਦੇ ਦਾ ਹੀ ਪਤਾ ਨਹੀਂਗਾ ਜੀ। ਹਾਂ।
ਕਿਹਦੇ ਵਿੱਚ ਲੱਗਿਆ?
ਮੋਟਰਸਾਈਕਲ ਤੇ ਲੱਗੇ।
ਪਰ ਇਹ ਦੇਖ ਕੇ ਬੜਾ ਦੁੱਖ ਹੋਇਆ। 108 ਐਂਬੂਲੈਂਸ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਅੱਧਾ ਘੰਟਾ ਸਾਤੋਂ ਸਵਾਲ ਪੁੱਛੇ, ਕਿਹਨੇ ਰੈਫਰ ਕੀਤਾ, ਕੀ ਨਾਂ ਹੈ ਜੀ, ਕੀ ਆ ਜੀ, ਕੀ ਉਹ ਜੀ। ਫਿਰ ਆਉਂਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਘੰਟਾ ਲਾਤਾ। ਘੰਟਾ ਲਾਉਣ ਤੋਂ ਬਾਅਦ ਇਹਦਾ ਡਾਕਟਰ ਕਹਿੰਦਾ ਵੀ ਜ਼ਿਆਦਾ ਸੀਰੀਅਸ ਹੈ, ਕੋਈ ਨਜ਼ਦੀਕੀ ਹਸਪਤਾਲ ਜਿਵੇਂ 40 ਜਾਂ 40 ਦੇ ਵਿੱਚ ਲੈ ਜਾਓ। ਕਹਿੰਦਾ ਜੀ ਉੱਥੇ ਨਹੀਂ ਲੈ ਕੇ ਜਾਣਾ, ਤੁਸੀਂ ਆਪਣਾ ਮਰੀਜ਼ ਲਾ ਲਓ। ਕੀ ਬੰਦਿਆਂ ਦੀ ਜਾਨ ਮਾਰਨ ਵਾਸਤੇ, ਬੰਦਿਆਂ ਨੂੰ ਖਤਮ ਕਰਨ ਵਾਸਤੇ ਐਂਬੂਲੈਂਸਾਂ ਲਾਈਆਂ ਨੇ ਸਰਕਾਰਾਂ ਨੇ?
ਇਹ ਸਮਰਾਲੇ ਤੋਂ ਆ ਰਹੀ ਸੀ ਗੱਡੀ, ਮੋਟਰਸਾਈਕਲ ਤੋਂ ਆ ਰਹੇ ਸੀ। ਟਾਇਰ ਇਹਨਾਂ ਨੇ ਕਹਿਣ ਮੁਤਾਬਕ ਟਾਇਰ ਫਟ ਗਿਆ ਗੱਡੀ ਦਾ।
ਗੱਡੀ ਕਾਹਦੀ ਵੱਜੀ ਹੈ ਜੀ? ਮੋਟਰਸਾਈਕਲ ਤੇ
ਦੋ ਜਣੇ।
ਹਾਂਜੀ, ਇੱਕ ਐਕਸੀਡੈਂਟ ਕੇਸ ਹੈ, ਦੋ ਪੇਸ਼ੈਂਟ ਲੈ ਕੇ ਆਏ ਆ। ਇੱਕ ਪੇਸ਼ੈਂਟ ਦਾ ਨਾਮ ਹੈਗਾ ਸੁਖਰਾਜ ਸਿੰਘ son of Baljit Singh, ਇਹ ਬਾਲਿਓ ਪਿੰਡ ਤੋਂ ਆਏ ਆ ਤੇ 25 ਕੁ ਸਾਲ ਉਮਰ ਆ। ਤੇ ਇਹਦੇ 'ਚ ਇਹ ਐਕਸੀਡੈਂਟ ਕੇਸ ਸੀਗਾ। ਇਹ ਬਲੈਰੋ ਗੱਡੀ ਨਾਲ ਹੈਰੀ ਸੀ ਵੀ ਹੋਇਆ ਰੋਡ ਦੇ ਉੱਪਰ, ਮਾਲਵਾ ਟਾਇਰ ਸ਼ੋਰੂਮ ਦੇ ਕੋਲ।
ਕੀ ਕੰਡੀਸ਼ਨ ਆ ਦੋਨਾਂ ਪੇਸ਼ੈਂਟ?
ਇੱਕ ਪੇਸ਼ੈਂਟ ਤਾਂ ਬਰੋਡ ਡੈਡ ਹੀ ਆਇਆ ਸੀਗਾ ਜੀ, ਜਿਹੜਾ ਗੈਸਪਿੰਗ ਸਟੇਟ ਦੇ ਵਿੱਚ ਸੀਗਾ, ਸਾਹ ਲੈਣ 'ਚ ਬਿਲਕੁਲ ਉਹਨੂੰ ਪ੍ਰੋਬਲਮ ਸੀ। ਤੇ ਜਿਹੜਾ ਦੂਸਰਾ ਪੇਸ਼ੈਂਟ ਆ ਸੁਖਰਾਜ ਸਿੰਘ, ਇਹਨੂੰ ਅਸੀਂ ਰੈਫਰ ਕਰਤਾ ਵਾ higher centre for further treatment. ਇਹਦੇ ਵੀ ਇੰਜਰੀ ਸੀਗੀਆਂ, ਫ੍ਰੈਕਚਰ ਵਗੈਰਾ ਕਾਫੀ ਸੀ, ਚੈਸਟ ਇੰਜਰੀ ਸੀ।